ਪਿੱਛੇ ਲਾਓ ਜਾ ਜੀ ਉਧਰ ਉਧਰ ਟੈਂਟ ਵਾਲੀ ਚਾਹ ਆ ਟੈਂਟ ਵਾਲੀ ਸਾਈਡ ਤੇ ਆ ਜੀ ਆ ਜਾਓ ਜੀ ਸਰ ਆਪ ਜੀ ਨੋਟਾ ਬਰਤਾਨ ਕਰਦਾ ਨਵਾਂ ਐਮਐਲਏ ਦੀ ਜ਼ੋਨ ਕੀਤੀ ਹੈ ਸਾਬਿਤ ਚੁੱਪ ਜਾ ਯਾਰ ਕੀ ਕਿੱਥੇ ਮਾਰਦਾ ਇੱਕ ਵੋਟਰ ਦੇ ਤੌਰ ਤੇ ਐਮਐਲਏ ਦੀਆਂ ਕੁਆਲਿਟੀਆਂ ਕੀ ਲੱਗਦੀਆਂ ਨੇ ਦੇਖੋ ਐਜ਼ ਅ ਵੋਟਰ ਵੀ ਹਾਂ ਐਜ਼ ਅ ਕੈਂਡੀਡੇਟ ਵੀ ਹਾਂ ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕੰਨੀ ਨੇ ਸਾਡੇ ਸੀਐਮ ਸਾਹਿਬ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ ਡੇਢ ਸਾਲ ਜਿਹੜਾ ਰਹਿੰਦਾ ਸਰਕਾਰ ਦਾ ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ ਉਹ ਦੁਬਾਰਾ ਸੀ ਸਰਕਾਰ ਬਣਾ ਸਕੀਏ ਉਹ ਸਭ ਕੰਮ ਕਿਹੜੇ-ਕਿਹੜੇ ਲੱਗਦੇ ਆ ਜਿਹੜੇ ਲੱਗਦੇ ਕਿ ਐਮਐਲਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮਐਲਏ ਨਹੀਂ ਬਣਨਾ ਨਵੀਂ ਸੰਭਲ ਨਹੀਂ ਕਰਦੀ ਗੱਲ ਸੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ-ਕੱਲੀ ਨੁੱਕਰ ਦਾ ਵੀ ਪਤਾ ਸਾਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆਏ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋਈ ਕਾਰਨ ਹੋਊਗਾ ਗੁਰੂ ਸਿੱਧੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਹੈ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਕਰ ਰਿਹਾ ਹੈ ਦੇਖੋ ਮੈਂ ਏ ਮੀਡੀਆ ਦੀ ਰਾਈਮ ਆ ਇਹ ਗੱਲ ਕਹਿਣੀ ਚਾਹੁੰਦਾ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ ਤੁਸੀਂ ਸਾਰੇ ਜਾਣਦੇ ਹੋ ਨਾ ਕਿਹੜਾ ਨਹੀਂ ਜਾਣਦਾ ਤੁਸੀਂ ਦੱਸੋ ਤੁਹਾਡੇ ਚ ਕੋਈ ਟਿੱਪਣੀ ਹੈਗੀ ਆ ਕਿਸੇ ਦੀ ਇਹ ਚ ਕੋਈ ਭਲੇਖਾ ਹੈਗਾ ਕਿਸੇ ਨੂੰ ਤੁਸੀਂ ਦੱਸ ਦਿਓ ਕੀ ਹੈਗਾ ਕੋਈ ਭਲੇਖਾ ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ ਉਹ ਇਕੱਲੇ ਇਕੱਲੇ ਘਰ ਚ ਜਾ ਕੇ ਧਮਕੀਆਂ ਦੇਣ ਢੀ ਆ ਕੱਲੇ-ਕੱਲੇ ਸਰਪੰਚ ਦੇ ਨਾਲ ਉਹ ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ ਸਾਨੂੰ ਵੋਟਾਂ ਪਾਓ ਕਾਲੀ ਦਲ ਨੂੰ ਵੋਟਾਂ ਪਾਓ ਇਤੋਂ ਘਟੀਆ ਹਰਕਤ ਔਰ ਤੁਸੀਂ ਇੱਕ ਚੀਜ਼ ਵੇਖੋਗੇ ਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਨ ਚੋਂ ਨਹੀਂ ਕੋਈ ਲੱਭਾ ਹਰਾਨਗੀ ਦੀ ਗੱਲ ਆ ਜਿਹੜੇ ਪਿਛਲੇ 50-50 ਸਾਲਾਂ ਤੋਂ 60-60 ਸਾਲਾਂ ਤੋਂ ਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ ਕਿਉਂਕਿ ਮੈਂ ਕੋਈ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ ਸੂਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾ ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ 3 ਐਮਐਲਏ ਜਿੱਤੇ ਸੀ ਤੇ ਤਿੰਨਾ ਚੋਂ ਵੇਖ ਲੋ ਰਹਿ ਕਿਹੜਾ ਗਿਆ ਸੁਖੀ ਜੀ ਡਾਕਟਰ ਸੁਖੀ ਜੀ ਨਵੇਂ ਸ਼ਹਿਰ ਵਾਲੇ ਉਹ ਵੀ ਆਮ ਆਦਮੀ ਪਾਰਟੀ ਚ ਆ ਗਏ ਅਯਾਲੀ ਜੀ ਨੇ ਮੇਰੇ ਸਤਕਾਰਯੋਗ ਨੇ ਸਾਡੇ ਨਾਲ ਰਹੇ ਆ ਉਹ ਵੀ ਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ ਜਨਤਾ ਪ੍ਰਤੀ ਪੰਜਾਬ ਪ੍ਰਤੀ ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਕਾਲੀ ਦਲ ਕਰੂਗਾ ਇਦਾ ਮਤਲਬ ਹੈ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋ ਇਹ ਮਾਜੇ ਦੇ ਲੋਕ ਨੇ ਇਹ ਡਰਨ ਵਾਲੇ ਨਹੀਂਗੇ ਠੋਕ ਮੇਰੀ ਬੇਨਤੀ ਸੁਣ ਲਓ ਜੀ ਮੇਰੀ ਬੇਨਤੀ ਹੱਦ ਹੋ ਚੁੱਕੀ ਹੈ ਕੰਚਨਪ੍ਰੀਤ ਕੌਰ ਦੀ ਉਹਨੂੰ ਕਿਵੇਂ ਦੇਖਦੇ ਦੇਖੋ ਉਹਦੇ ਦੇਖੋ ਉਹਦੇ ਕੋਰਟ ਦੇ ਫੈਸਲੇ ਨੇ ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ ਮੇਰੇ ਤੇ ਐਕਸ਼ਨ ਹੋਣਾ ਹੀ ਆ ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿਣਾ ਆ ਜੇ ਮੈਂ ਧਮਕੀਆਂ ਦੇਵੋਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ ਮੈਂ ਕੋਈ ਸਮਗਲਿੰਗ ਕਰਦਾ ਮੈਂ ਹਥਿਆਰ ਚੁੱਕੀ ਫਿਰਦਾ ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ ਤੇ ਉਹਦੇ ਲਈ ਤੁਸੀਂ ਕਹੋ ਤੱਕੇਸ਼ਈ ਹੋਈ ਆ ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ ਕਾਂਗਰਸ ਦਾ ਰਹੇਗਾ ਕਿ ਇਕੱਲੇ ਦਲ ਨਾ ਰਹੇਗਾ ਤੁਸੀਂ ਇਕੱਲੇ ਦਲ ਦੇ ਕਾਫੀ ਦੋਸ਼ਾ ਆ ਰਹੇ ਹੋ ਕਾਂਗਰਸ ਦਾ ਕੀ ਮਿਸ਼ਨ ਹੈ ਨਹੀਂ ਕਾਂਗਰਸ ਦੀ ਪਿਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ ਬਿੰડા ਜੀ ਤੁਸੀਂ ਵੇਖ ਹੀ ਲੈਣੀ ਆ ਤੋ ਮੇਰੀ ਤੁਸੀਂ ਮੈਨੂੰ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ ਤੋ ਨੇ ਮੈਨੂੰ ਤੇ ਪਤਾ ਹੈ ਜੀ ਹੁਣ